ਨਾਨਕ ਹੁਕਮੇ ਜੇ ਬੁਝੈ ਤਾਂ ਹਉ ਮੈਂ ਕਹੇ ਨਾ ਕੋਇ। ਸਤਿਗੁਰ ਕਹਿੰਦੇ ਨੇ, ਇਸ ਹੁਕਮ ਦੀ ਜੇ ਕਿਧਰੇ ਬੰਦੇ ਨੂੰ ਸਮਝ ਆ ਜਾਏ ਤਾਂ ਮਨੁੱਖ ਦਾ ਕਰਤਾ ਭਾਵ ਖੋ ਜਾਏਗਾ। ਉਹਨੇ ਇਹ ਨਹੀਂ ਆਖੇਗਾ ਮੈਂ ਵੀ ਕਰਤਾ, ਮੈਂ ਵੀ ਹਾਂ। ਹਉ ਮੈਂ ਕਹੇ ਨਾ ਕੋਇ, ਫਿਰ ਕਿਸੇ ਨੇ ਹੰਕਾਰ ਨਹੀਂ ਕਰਨਾ। ਮੈਂ ਵੀ ਹਾਂ, ਐਸਾ ਫਿਰ ਕਿਸੇ ਨੇ ਕੁਝ ਨਹੀਂ ਕਹਿਣਾ। ਫਿਰ ਤੇ ਹਰ ਇੱਕ ਨੇ ਕਹਿਣਾ ਜੋ ਕੁਝ ਹੈ ਸਾਗਰ ਹੈ, ਸਾਗਰ ਸਾਡਾ ਜੀਵਨ ਹੈ, ਸਾਗਰ ਤੋਂ ਹੀ ਸਾਡਾ ਜਨਮ ਹੈ, ਸਾਗਰ ਦੇ ਵਿੱਚ ਹੀ ਸਾਰਾ ਸਾਡਾ ਮਰਨ ਹੈ। ਜੋ ਕੁਝ ਵੀ ਹੈ ਸਾਗਰ ਹੀ ਹੈ, ਸਾਗਰ ਹੀ ਹੈ। ਪਰ ਜੇ ਇਸ ਦਾ ਬੋਧ ਨਾ ਹੋਵੇ ਤਾਂ ਫਿਰ ਮਨੁੱਖ ਅਹੰਗ ਭਾਵ ਦੇ ਵਿੱਚ ਜੀਉਂਦਾ ਹੈ। ਮੈਂ ਜੀ ਰਿਹਾ ਆਪਣੇ ਪਰਿਵਾਰ ਦੇ ਵਿੱਚ, ਮੈਂ ਸ਼ੁਭ ਕਰਮ ਕਰ ਰਿਹਾ, ਮੈਂ ਦਾਨ ਕਰ ਰਿਹਾ, ਮੈਂ ਪੁੰਨ ਕਰ ਰਿਹਾ, ਮੈਂ ਸ਼ੁਭ ਕਰ ਰਿਹਾ, ਮੈਂ ਅਸ਼ੁਭ ਕਰ ਰਿਹਾ। ਮੈਂ ਦੇ ਵਿੱਚ ਜੀਵਣਾ ਅਧਰਮ ਹੈ, ਤੂੰ ਦੇ ਵਿੱਚ ਜੀਵਣਾ ਧਰਮ ਹੈ। ਜਿਹਦਾ ਮੈਂ ਮਿਟ ਗਿਆ ਉਹ ਧਰਮੀ ਹੈ, ਜਿਸ ਦੇ ਅੰਦਰੋਂ ਤੂੰ ਮਿਟ ਗਿਆ ਉਹ ਅਧਰਮੀ ਹੈ। ਜਿਹੜਾ ਹਰ ਵਕਤ ਮੈਂ ਦੇ ਬੋਧ ਵਿੱਚ ਜੀਵਦਾ ਹੈ ਸੰਸਾਰੀ ਹੈ, ਜਿਹੜਾ ਤੂੰ ਦੇ ਬੋਧ ਵਿੱਚ ਜੀਵਦਾ ਹੈ ਬਸ ਉਹੀ ਭਗਤ ਹੈ, ਉਹੀ ਧਾਰਮਿਕ ਹੈ। ਤੂੰ ਹੈ, ਤੂੰ ਹੈ, ਤੂੰ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਰਚਨਾ ਤੋਂ ਜਦ ਵਾਕ ਨਿਕਲਿਆ ਤੂੰ ਹੀ, ਭਾਈ।